ਪਹਿਲਾਂ ਤੇ ਦੀਦੀ ਤੁਸੀਂ ਸਲਾਹ ਕਰਕੇ ਜਾਂਦੇ ਸੀ ਮੇਰੇ ਨਾਲ, ਮੈਨੂੰ ਘੱਟੋ ਘੱਟ ਦੱਸ ਹੀ ਦਿੰਦੇ। ਹੁਣ ਤੁਸੀਂ ਕੋਈ ਸਲਾਹ ਨਹੀਂ ਕੀਤੀ ਤੇ ਤੁਸੀਂ ਚੱਲ ਚੱਲੇ ਜੇ।
ਮੈਂ ਵੀ ਗੱਲ ਕਰਨੀ ਤੁਹਾਡੇ ਨਾਲ ਇੱਕ।
ਦੱਸੋ ਕਿਹੜੀ ਗੱਲ?
ਗੱਲ ਚਲੋ ਹੁਣ ਤੁਸੀਂ ਹੋ ਆਓ ਵਾਂਢੇ, ਕੋਈ ਗੱਲ ਨਹੀਂ।
ਕੱਲਾ ਘਰ ਦਾ ਨਾ ਨਿਬੇੜੀ ਹੁਣ, ਪੈਲੀ ਬੰਨੇ ਦਾ ਵੀ ਨਿਬੇੜ ਲਈ।
ਹੂੰ।
ਮੇਰੀ ਗੱਲ ਸੁਣ, ਜਿੱਦਣ ਹੁਣ ਬਾਲਣੇ ਆ ਨਾ ਬੰਦੇ, ਤੂੰ ਸਾਨੂੰ ਇੱਕ ਦਿਨ ਗੇਤਾ ਦੱਸ ਦੀ, ਫਿਰ ਕੋਈ ਮੈਂ ਕੰਮ ਨਾ ਰੱਖੂੰ।
ਠੀਕ ਆ। ਉਹ ਕੋਈ ਗੱਲ ਨਹੀਂ ਸ਼ਾਹ, ਜਿਹੜਾ ਕੰਮ ਕਰਨਾ ਯਾਰ ਤੇਰੀ ਸਲਾਹ ਨਾਲ ਹੀ ਕਰਾਂਗੇ। ਓਏ ਆਹੋ ਯਾਰ, ਹੋਰ ਸਲਾਹ ਕਿਹਨੇ ਦੇਣੀ ਆ? ਹੂੰ। ਨਹੀਂ ਨਹੀਂ ਕੋਈ ਗੱਲ ਨਹੀਂ ਯਾਰ, ਮੇਰੇ ਖਿਆਲ 'ਚ ਹੀ ਆ ਗੱਲ, ਜਦੋਂ ਬੈਠਾਂਗੇ ਨਾ ਸਾਰੇ ਜੀ, ਆਹ ਨਹੀਂ ਜੀ ਚਾਰ ਇਕੱਠੇ ਕਰ ਲਾਂਗੇ। ਓਏ ਆਹੋ, ਮੁੜ ਕੇ ਫਿਰ ਕੱਲ੍ਹ ਨੂੰ ਫਿਰ ਗੱਲਾਂ ਬਾਤਾਂ ਹੁੰਦੀਆਂ ਕਈ ਦੇ। ਹੂੰ। ਠੀਕ ਆ, ਚੱਲ ਠੀਕ ਹੈ, ਮੈਂ ਦੱਸ ਦੂੰਗਾ ਹੈਂ ਤੈਨੂੰ। ਚੰਗਾ। ਚਾਹ ਲੇਟ ਹੀ ਕਰਤੀ ਤੁਸੀਂ।
ਹਾਂਜੀ, ਉਹ ਥੋੜਾ ਜਿਹਾ ਕੰਮ ਲੱਗ ਗਈ ਸੀ ਕਰਨ। ਕਿਹਦਾ ਫੋਨ ਆਉਣ ਡਿਆ?
ਸ਼ਾਹ ਫੋਨ ਕਰਨ ਡਿਆ ਸੀ।
ਕੀ ਆਂਦਾ?
ਕੱਲ੍ਹ ਆਇਆ ਸੀ ਮੇਰੇ ਵੱਲ।
ਅੱਛਾ।
ਦੱਸੀ ਮੈਂ ਸਾਰੀ ਗੱਲ, ਮੈਂ ਹਾਂ ਘਰ 'ਚ ਹੋ ਰਿਹਾ ਕੰਮ, ਹੁਣ ਕਿਸੇ ਨਾ ਕਿਸੇ ਦੀ ਸਲਾਹ ਲੈਣੀ ਆ। ਤੇ ਕਹਿਣ ਡਿਆ ਸੀ, ਕਹਿੰਦਾ ਵੀ ਜਿਹੜਾ ਕੰਮ ਕਰਨਾ ਵਾ ਜੀ ਚਾਰ ਇਕੱਠੇ ਕਰਕੇ ਫੇਰ ਕਰਿਓ, ਵੀ ਇਕੱਲੇ ਨਾ ਕਰਿਓ।
ਹੂੰ ਹੂੰ ਹੂੰ।
ਹੁਣ ਹਿਸਾਬ ਤੇ ਸਾਰਾ ਹੋਇਆ ਵੱਡਿਆਂ ਕੋਲ, ਸਾਡੇ ਕੋਲ ਕੀ ਆ? ਤੇ ਕੱਲ੍ਹ ਨੂੰ ਸਾਨੂੰ ਕੁਝ ਦੇਣਗੇ ਨਾ ਤੇ ਅਸੀਂ ਕਿਹਨੂੰ ਕਹਿਣਾ ਮੁੜ ਕੇ? ਰੋਜ਼ ਰੋਜ਼ ਤਾਂ ਬੈਠਾ ਨਹੀਂ ਜਾਂਦਾ।
ਹੂੰ, ਗੱਲ ਤੇ ਤੁਹਾਡੀ ਠੀਕ ਆ, ਪਰ ਨਾ ਹੁਣ ਇਹ ਘਰ ਦੇ ਵਿੱਚ ਰਹਿਣਾ ਔਖਾ ਹੋ ਗਿਆ ਵਾ। ਗੱਲ ਤੇ ਤੁਹਾਡੀ ਠੀਕ ਆ, ਜੇ ਹੁਣ ਸੋਚੀਏ ਨਾ ਘਰ ਦੇ ਵਿੱਚ ਰਹਿਣਾ ਵੀ ਔਖਾ ਹੋ ਗਿਆ ਵਾ। ਦੀਦੀ ਵਿਚਾਰੇ ਮੂੰਹੋਂ ਤੇ ਕੋਈ ਗੱਲ ਨਹੀਂ ਕਰਦੇ, ਪਰ ਇਦਾਂ ਲੱਗਦਾ ਵਾ ਵੀ ਕੋਈ ਨਾ ਕੋਈ ਗੱਲ ਹੋ ਜਾਣੀ ਆ। ਜਿੱਦਾਂ ਅਸੀਂ ਘਰ 'ਚ ਰਹਿੰਦੇ ਆ, ਆਉਂਦੇ ਆ ਮੇਰੇ ਲਾਗੇ ਕੋਈ ਕੰਮ ਕਰਾਵਾਂ, ਮੈਨੂੰ ਖਿਝ ਆ ਜਾਂਦੀ ਆ, ਮੈਂ ਫਿਰ ਜਵਾਬ ਦੇ ਦਿੰਦੀ ਆ ਅੱਗੋਂ। ਤੇ ਜਿੰਨੀ ਛੇਤੀ ਹੋ ਸਕਦਾ ਨਾ ਅਸੀਂ ਵੱਖਰੇ ਹੋ ਜਾਈਏ। ਹੋਣਾ ਤੇ ਹੈਗਾ ਹੀ ਆ, ਫਿਰ ਤਮਾਸ਼ਾ ਲਾ ਕੇ ਕਿਉਂ ਹੋਣਾ?
ਮੈਂ ਵੀ ਜੋ ਸੋਚਣ ਡਿਆ ਵੀ ਜਿੰਨੀ ਛੇਤੀ ਹੋ ਸਕਦਾ ਨਾ ਇਹ ਕੰਮ ਕਰ ਹੀ ਲਈਏ, ਕਿਉਂ ਜਿੰਨੀਆਂ ਇਹਨਾਂ ਨੇ ਸਲਾਹਾਂ ਕੀਤੀਆਂ ਨਾ, ਇਹਨਾਂ ਨੇ ਸਾਡਾ ਮਾੜਾ ਹੀ ਸੋਚਣਾ, ਚੰਗਾ ਤਾਂ ਸੋਚਣਾ ਨਹੀਂਗਾ। ਜੇ ਚੰਗਾ ਸੋਚਦੇ ਹੁੰਦੇ ਤੇ ਸਾਡੇ ਨਾਲ ਸਿੱਧੀ ਸਲਾਹ ਕਰਦੇ ਆ ਕੇ ਵੀ ਜੋਬਨ ਆਹ ਗੱਲਬਾਤ ਹੀ ਉਹ ਵੀ ਸਾਡਾ ਨਹੀਂ ਸਰਦਾ, ਜਾਂ ਚਲੋ ਸਾਡੇ ਨਿਆਣੇ ਵੱਡੇ ਹੋਣ ਡੇ ਆ, ਹੁਣ ਜੋ ਮੈਨੂੰ ਬਹਾਨੇ ਲਾਉਂਦੇ ਫਿਰਦੇ, ਤੇ ਪਹਿਲਾਂ ਦੱਸ ਦਿੰਦੇ ਹੈ ਇਹ ਗੱਲ, ਉਹ ਫਰਕ ਸੀਗਾ। ਤਾਂ ਕਰਕੇ ਮੈਂ ਕਹਿਣ ਡਿਆ, ਮੇਰਾ ਇਰਾਦਾ ਵਾ ਵੀ ਹਵੇਲੀ 'ਚ ਜਾ ਕੇ ਨਾ ਤੇ ਭਾਜੀ ਨੂੰ ਉੱਥੇ ਬੁਲਾ ਲੂੰਗਾ, ਉੱਥੇ ਗੱਲ ਕਰੂੰਗਾ। ਠੀਕ ਆ, ਪੁੱਛ ਲੂੰਗਾ ਵੀ ਤੁਹਾਡੇ ਦਿਲ 'ਚ ਜੋ ਵੀ ਹੈਗਾ ਨਾ ਤੁਸੀਂ ਮੈਨੂੰ ਦੱਸ ਦਿਓ ਵੀ ਕਿੱਦਾਂ ਕਰਨੀ ਆ, ਵੀ ਬਹਿ ਕੇ ਕਰਨਾ ਸਾਰਾ ਕੰਮ ਕਿ ਜਾਂ ਹਨਾ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਪੁੱਛ ਲਓ, ਪਰ ਇਹ ਆ ਵੀ ਤੁਸੀਂ ਕਾਹਲੇ ਨਾ ਪਿਓ। ਜੇ ਅਸੀਂ ਦੋਵੇਂ ਜਾਣੇ ਕੁਛ ਬੋਲੇ ਨਾ ਤੇ ਉਹਨਾਂ ਕਹਿਣਾ ਵਾ ਵੀ ਪਹਿਲਾਂ ਤੇ ਚੰਗੇ ਭਲੇ ਸੀ, ਹੁਣ ਇਹ ਵੱਖਰੇ ਹੋਣ ਦੀ ਗੱਲ ਕੀਤੀ ਤੇ ਦੋਵਾਂ ਨੂੰ ਗੱਲਾਂ ਆਉਂਦੀਆਂ ਵਾ।
ਹੂੰ। ਉਹ ਨਹੀਂ ਤੇ ਵੱਖਰੇ ਹੋਣ ਦੀ ਗੱਲ ਸਾਡੇ ਨਾਲ ਕਰ ਲੈਂਦੇ, ਦੱਸ ਆਪਸ 'ਚ ਸਲਾਹਾਂ ਕਰਨ ਦੀ ਕੀ ਲੋੜ?
ਉਹ ਚੱਲ ਕੋਈ ਗੱਲ ਨਹੀਂ, ਹੁਣ ਜੇ ਸੋਚ ਹੀ ਲਿਆ ਨਾ ਵੀ ਵੱਖਰੇ ਹੋਣਾ ਆ ਤੇ ਫਿਰ ਚੁੱਪ ਕਰਕੇ ਨਾ ਪਿਆਰ ਨਾਲ ਵੱਖਰੇ ਹੋ ਜਾਓ, ਤਮਾਸ਼ਾ ਲਾ ਕੇ ਵੱਖਰੇ ਨਹੀਂ ਹੋਣਾ। ਲੋਕੀ ਤੇ ਕਹਿੰਦੇ ਆ ਵੀ ਇਹਨਾਂ ਦੇ ਘਰ ਤਮਾਸ਼ਾ ਲੱਗੇ, ਤੇ ਅਸੀਂ ਕਿਉਂ ਲੋਕਾਂ ਨੂੰ ਤਮਾਸ਼ਾ ਵਿਖਾਉਣਾ?
ਕੋਈ ਨਹੀਂ, ਕਰਕੇ ਨਾ ਗੱਲ ਫਿਰ ਦੱਸੂਗਾ ਵੀ ਕੀ ਕਹਿੰਦੇ।
ਕੋਈ ਨਹੀਂ, ਤੁਸੀਂ ਕਰ ਲਓ ਗੱਲ, ਮੈਂ ਵੀ ਆਪਣੇ ਕੰਮ ਨਿਬੇੜ ਲਾਂ।
ਹੂੰ।
ਸਮਝ ਨਹੀਂ ਆਉਂਦੀ ਵੀ ਕਿੱਧਰ ਨੂੰ ਤੁਰ ਪਿਆ ਸਾਰਾ ਕੰਮ। ਚੰਗਾ ਭਲਾ ਸਿਸਟਮ ਚੱਲਣ ਡਿਆ ਸੀ, ਐਡੀ ਵੱਖ ਹੋਣ ਦੀ ਕਾਹਦੀ ਅੱਗ ਲੱਗੀ ਸੀ ਭਲਾ? ਰੁਕ ਜਾਂਦੇ ਥੋੜਾ ਚਿਰ, ਸਾਰੇ ਕੰਮ ਹੋ ਹੀ ਜਾਣੇ ਸੀ।
ਪਰਮੀਤ, ਹੋ ਗਏ ਤਿਆਰ?
ਹਾਂਜੀ। ਹਾਂਜੀ, ਹੋ ਗਏ।
ਜੋਤ ਨਾਲ ਕੀਤੀ ਗੱਲ?
ਮੈਂ ਜੋਤ ਨਾਲ ਹਜੇ ਗੱਲ ਨਹੀਂ ਕੀਤੀ, ਤੁਸੀਂ ਵੀ ਅਚਾਨਕ ਹੀ ਸਲਾਹ ਕਰ ਲਈ ਜਾਣ ਦੀ।
ਚੱਲ ਕੋਈ ਗੱਲ ਨਹੀਂ, ਨਹੀਂ ਕੀਤੀ ਤੇ ਹੁਣ ਜੋਤ ਨੂੰ ਦੱਸ ਦੇ ਕਿ ਆਪਾਂ ਚੱਲੇ ਆ ਰੱਖੜੀ ਬੰਨਣ।
ਉਹਨੇ ਵੀ ਕਹਿਣਾ ਕਿ ਅੱਗੇ ਸਲਾਹ ਕਰਕੇ ਜਾਂਦੇ ਰਹੇ ਤਾਂ ਹੁਣ ਇੱਦਾਂ ਹੀ ਸਲਾਹ ਕਰ ਲਈ ਇਹਨਾਂ ਨੇ।
ਤੇ ਚੱਲ ਕੋਈ ਗੱਲ ਨਹੀਂ, ਤੂੰ ਕਹਿ ਕੇ ਅਸੀਂ ਅੱਜ ਬੰਨ ਆਨੇ ਆ, ਤੁਸੀਂ ਕੱਲ ਚੱਲ ਜਿਓ, ਕੱਲ ਜੋਤ ਤੇ ਜੋਬਨ ਚੱਲ ਜਾਣਗੇ।
ਕੋਈ ਨਹੀਂ, ਮੈਂ ਦੱਸ ਦਿੰਦੀ ਹਾਂ, ਤੁਸੀਂ ਜੋਬਨ ਨੂੰ ਦੱਸ ਦਿਓ।
ਮੈਂ ਆਇਆ, ਜੋਬਨ ਹੈ ਕਿੱਥੇ ਆ?
ਉਹ ਬਾਹਰ ਹੀ ਕੰਮ ਕਰਨ ਡਿਆ ਮੇਰੇ ਖਿਆਲ।
ਚੱਲ ਮੈਂ ਜਾਣਾ, ਹਵੇਲੀ ਹੋਣਾ ਵਾ।
ਹਾਂਜੀ।
ਤੇ ਮੈਂ ਦੱਸ ਕੇ ਆਉਣਾ ਜੋਬਨ ਨੂੰ।
ਚਲੋ ਠੀਕ ਹੈ।
ਠੀਕ ਹੈ।
ਜੋਤ, ਮੈਂ ਜਾਣਾ ਸੀ ਰੱਖੜੀ ਬੰਨਣ ਤੇ ਜੇ ਕੋਈ ਕੰਮ ਹੈ ਤਾਂ ਮੈਂ ਕਰਾ ਦਾਂ ਨਾਲ?
ਨਹੀਂ ਦੀਦੀ, ਕੰਮ ਤੇ ਮੈਂ ਕਰ ਹੀ ਲਿਆ ਵਾ, ਤੇ ਜੇ ਤੁਸੀਂ ਰੱਖੜੀ ਬੰਨਣ ਜਾਣਾ ਸੀ ਤੇ ਮੈਨੂੰ ਦੱਸ ਦਿੰਦੇ, ਮੈਂ ਫਿਰ ਆਹ ਸਬਜ਼ੀ ਸੁਬਜ਼ੀ ਨਾ ਬਣਾਉਂਦੀ। ਹੁਣ ਇਹ ਕਿੰਨੇ ਖਾਣੀ ਆ, ਇਹ ਤੇ ਖਰਾਬ ਹੋ ਜਾਣੀ ਆ।
ਕੋਈ ਨਹੀਂ, ਆ ਕੇ ਖਾ ਲਾਂਗੇ ਆਪਾਂ, ਆ ਜਾਣਾ ਛੇਤੀ।
ਪਹਿਲਾਂ ਤੇ ਦੀਦੀ ਤੁਸੀਂ ਸਲਾਹ ਕਰਕੇ ਜਾਂਦੇ ਸੀ ਮੇਰੇ ਨਾਲ, ਮੈਨੂੰ ਘੱਟੋ ਘੱਟ ਦੱਸ ਹੀ ਦਿੰਦੇ। ਹੁਣ ਤੁਸੀਂ ਕੋਈ ਸਲਾਹ ਨਹੀਂ ਕੀਤੀ ਤੇ ਤੁਸੀਂ ਚੱਲ ਚੱਲੇ ਜੇ, ਮੈਨੂੰ ਦੱਸ ਦੇ ਤੇ ਸਹੀ।
ਮੈਨੂੰ ਇਹੀ ਕਹਿਣ ਡੇ ਸੀ ਕਿ ਹੁਣ ਟਾਈਮ ਆ, ਚੱਲ ਬੰਨ ਆਉਂਦੇ, ਫਿਰ ਤੂੰ ਵੀ ਜਾਣਾ, ਆਪਾਂ ਆ ਜਾਂਗੇ, ਫਿਰ ਤੁਸੀਂ ਚੱਲ ਜੇ।
ਚੱਲ ਕੋਈ ਨਹੀਂ, ਉਹ ਤੇ ਜਾਣਾ ਹੀ ਆ ਭੈਣ ਭਰਾਵਾਂ ਨੂੰ ਮਿਲਣ ਤੇ ਰੱਖੜੀ ਬੰਨਣ ਵੀ, ਪਰ ਇਹ ਆ ਵੀ ਮਾੜਾ ਜਿਹਾ ਦੱਸਿਆ ਹੁੰਦਾ ਤੇ ਫਿਰ ਮੇਰੇ ਮਨ 'ਚ ਵੀ ਨਹੀਂ ਨਾ ਹੋਣਾ। ਐਤਕੀ ਤੇ ਤੁਸੀਂ ਕੋਈ ਸਲਾਹ ਹੀ ਨਹੀਂ ਕੀਤੀ, ਮੇਰੇ ਕੋਲ ਕੋਈ ਗਲਤੀ ਹੋ ਗਈ ਹੈ?
ਨਹੀਂ ਨਹੀਂ, ਗਲਤੀ ਕਾਹਦੀ ਹੋਣੀ ਜੋਤ, ਮੈਂ ਤੈਨੂੰ ਦੱਸਣ ਦੇ ਅਚਾਨਕ ਸਲਾਹ ਬਣ ਗਈ ਹੈ। ਮੈਂ ਹੁਣ ਤੈਨੂੰ ਦੱਸਣ ਹੀ ਆਈ ਸੀ ਕਿ ਰੱਖੜੀ ਬੰਨਣ ਜਾਣਾ ਤੇ ਜੇ ਕੰਮ ਹੈ ਤੇ ਮੈਂ ਕਰਾ ਦਿੰਦੀ।
ਚਲੋ ਕੋਈ ਨਹੀਂ, ਤੁਸੀਂ ਚੱਲ ਜਾਓ ਫਿਰ, ਕੰਮ ਤੇ ਮੈਂ ਸਵਖਤੇ ਉੱਠ ਕੇ ਕਰ ਲਿਆ ਵਾ ਉੱਦਾਂ।
ਚਲੋ ਠੀਕ ਹੈ।
ਹੋ ਆਓ ਤੁਸੀਂ। ਮੈਂ ਇਹਨਾਂ ਨੂੰ ਵੀ ਕਿੰਨਾ ਕੁ ਸਮਝਾਵਾਂ ਵੀ ਤੁਸੀਂ ਕੋਈ ਗੱਲ ਨਾ ਕਰਿਓ, ਗੱਲਾਂ ਤੇ ਦੀਦੀ ਹੁਣੀ ਆਪ ਹੀ ਨਹੀਂ ਚੰਗੀਆਂ ਕਰਦੇ। ਅੱਗੇ ਮੇਰੇ ਨਾਲ ਸਲਾਹ ਕਰਦੇ ਹੁੰਦੇ ਸੀ ਵੀ ਜੋਤ ਮੈਂ ਰੱਖੜੀ ਬੰਨਣ ਜਾਣਾ ਵਾ, ਪਹਿਲਾਂ ਤੂੰ ਜਾਣਾ ਕਿ ਮੈਂ ਜਾਵਾਂ, ਤੇ ਐਤਕੀ ਵੇਖ ਲਓ ਮੈਨੂੰ ਦੱਸਿਆ ਵੀ ਨਹੀਂ। ਹੁਣ ਜਾਣ ਲੱਗੇ ਅਸੀਂ ਚੱਲੇ ਆ।
ਜੋਬਨ, ਕੁਤਰੇ ਨਹੀਂ ਪੱਠੇ ਅਜੇ?
ਨਹੀਂ ਲੱਗਾ ਬਸ ਮੈਂ ਹਾਂ ਧੁੱਪ ਚੜ੍ਹ
ਕੁਤਰ ਲਾ, ਬੱਤੀ ਦਾ ਕੋਈ ਪਤਾ ਨਹੀਂ ਕਦੋਂ ਚੱਲ ਜਣੀ ਆ।
ਅੱਛਾ।
ਤੇ ਅਸੀਂ ਨਾ ਮਾੜਾ ਜਿਹੇ ਹੋ ਕੇ ਆਏ।
ਕਿੱਥੋਂ?
ਸ਼ਾਮਾਂ ਤੱਕ ਆਏ ਨਾ ਮੈਂ।
ਕਿੱਥੇ ਚੱਲੇ?
ਉਹ ਰੱਖੜੀ ਬੰਨਣ ਜਾਣਾ ਸੀ ਪਰਮੀਤ ਨੇ।
ਰੱਖੜੀ ਬੰਨ੍ਹਣ ਤੁਸੀਂ ਦੱਸ ਦਿੰਦੇ ਸਗੋਂ, ਪਹਿਲਾਂ ਦੱਸ ਦਿੰਦੇ।
ਚਲੋ ਟਾਈਮ ਨਹੀਂ ਲੱਗਿਆ, ਮੈਂ ਵੀ ਨਹੀਂ ਤੇਰੇ ਨਾਲ ਗੱਲ ਕੀਤੀ ਤੇ ਜੋਤ ਨੇ ਵੀ ਜੋਤ ਨਾਲ ਨਹੀਂ ਹੋ ਕੀਤੀ ਗੱਲ।
ਅੱਛਾ।
ਅਸੀਂ ਅੱਜ ਹੋ ਆਨੇ ਤੇ ਕੱਲ ਨੂੰ ਤੁਸੀਂ ਹੋ ਆਇਓ।
ਚਲੋ ਕੋਈ ਗੱਲ ਨਹੀਂ, ਇਦਾਂ ਹੀ ਕਰ ਲੈਂਦੇ।
ਆਹੋ, ਮੈਂ ਆਏ ਨਾ ਵਾਂ, ਰਾਤ ਨਹੀਂ ਰਹਿਣਾ ਉੱਥੇ, ਤੇ ਫਿਰ ਕੱਲ ਨੂੰ ਤੁਸੀਂ ਚੱਲ ਜਿਓ ਦੋਵੇਂ ਜਣੇ।
ਮੈਂ ਵੀ ਗੱਲ ਕਰਨੀ ਤੁਹਾਡੇ ਨਾਲ ਇੱਕ।
ਦੱਸੋ ਕਿਹੜੀ ਗੱਲ?
ਗੱਲ ਚਲੋ ਹੁਣ ਤੁਸੀਂ ਹੋ ਆਓ ਵਾਂਢਿਓ, ਕੋਈ ਗੱਲ ਨਹੀਂ। ਤੇ ਉਹ ਤੁਸੀਂ ਕਹਿਣ ਡੇ ਸੀ ਅੱਡ ਉੱਡ ਹੋਣ ਵੱਲੋਂ, ਤੇ ਉਹ ਕਰਨੀ ਕੋਈ ਨਹੀਂ, ਤੁਸੀਂ ਵਾਂਢੇ ਹੋ ਫਿਰ ਆ ਕੇ ਕਰ ਲਾਂਗੇ ਕੋਈ ਗੱਲ ਨੀ।
ਚੱਲ ਠੀਕ ਆ, ਕੋਈ ਗੱਲ ਨਹੀਂ।
ਠੀਕ।
ਤੇ ਚੱਲ ਪੱਠੇ ਪੁੱਠੇ ਕੁਤਰ ਕੇ ਤੇ ਐਵੇਂ ਨਾ ਧੁੱਪੇ ਲੱਗਾ ਰਹੀ ਕੰਮ ਤੇਰੇ ਮਾਂ ਨਾਲ ਪੱਖੇ ਥੱਲੇ ਬੈਠੀ।
ਕੋਈ ਨਹੀਂ, ਮੈਂ ਕਰ- ਕੋਈ ਨਹੀਂ ਕਰ ਲੈਣਾ ਕੋਈ।
ਆ ਚੰਗਾ।
ਵੇਖ ਲਾ ਇਹਨਾਂ ਦੀ ਮੌਜ ਵਾ ਜੀ ਕਰੇ ਤੇ ਕੰਮ ਕਰਨ, ਨਾ ਕਰੇ ਤੇ ਨਾ ਕਰਨ। ਹੁਣ ਆ ਪੱਠੇ ਕੁਤਰਨੇ ਵੱਢਣੇ ਸਾਰਾ ਕੰਮ ਮੇਰੇ ਸਿਰ ਤੇ ਹੀ ਆ। ਆਪ ਤਿਆਰ ਹੁੰਦੇ ਆ, ਇਹ ਵਾਂਢਿਓਂ ਹੋਈਏ ਸ਼ਹਿਰੋਂ ਹੋਈਏ, ਇਹੋ ਕੰਮ ਹੀ ਆ ਤੇ ਕੰਮ ਕਰਨ ਨੂੰ ਮੈਂ ਕੋਈ ਗੱਲ ਨਹੀਂ। ਅੱਜ ਜਦੋਂ ਕਿਤੇ ਅੱਡ ਹੋਏ ਨਾ, ਆ ਪਹਿਲਾਂ ਡੰਗਰ ਹੀ ਅੱਡ ਅੱਡ ਕਰਨੇ ਆ। ਇਹ ਤਾਂ ਕੰਮ ਘਟੇ ਮੇਰਾ, ਸਾਰੀ ਦਿਹਾੜੀ ਡੰਗਰਾਂ 'ਚ ਡੰਗਰ ਹੋ ਜੀਦਾ ਵਾ ਤੇ ਕੰਮ ਫੇਰ ਨਹੀਂ ਮੁੱਕਦਾ। ਕੋਈ ਨਹੀਂ, ਇਹ ਵੀ ਕੰਮ ਸੋਚਣਾ ਹੀ ਪੈਣਾ। ਲਵਲੀ ਇਹ ਕਿੱਧਰ ਆ ਗਿਆ? ਲਵਲੀ ਆ ਜਾ।
ਬੱਲੇ ਜੋਬਨ, ਲੈਣ ਤੇ ਆ ਪੱਠੇ?
ਬ- ਉਹ ਪੱਠੇ ਦੇ ਲੈਣ ਤੇ ਆ, ਤੂੰ ਬੜਾ ਤਿਆਰ ਹੋਇਆ।
ਉਹ ਤਿਆਰ ਕੀ ਹੋਇਆ ਵਾ, ਸ਼ਹਿਰ ਨੂੰ ਜਾਣਾ ਸੀ ਤੇ ਮੈਂ ਤੇਰੇ ਵੱਲ ਆ ਗਿਆ, ਮੈਂ ਚੱਲ ਉਹਨੂੰ ਲੈ ਜਾਣਾ ਵਾ, ਮੋਟਰਸਾਈਕਲ ਦੀ ਸਰਵਿਸ ਕਰਾਉਣੀ ਸੀ।
ਹਾਂ, ਉਹ ਯਾਰ ਸ਼ਹਿਰ ਤੇ ਨਹੀਂ ਗਾ ਜਾਇਆ ਜਾਣਾ।
ਉਹ ਯਾਰ ਕਿਉਂ ਨਹੀਂ ਜਾਇਆ ਜਾਣਾ, ਜਦੋਂ ਆਈਏ ਤੂੰ ਇਹੋ ਗੱਲ ਕਹਿਣਾ ਤੇ ਉਹ ਦੂਜੇ ਭਰਾ ਨੂੰ ਕਹਦੇ ਆਪੇ ਕੁਤਰ ਲੈਂਦਾ ਵਾ।
ਓਏ ਉਹ ਕਿੱਥੇ ਕਰਦਾ ਈ ਉਹ? ਉਹ ਤਿਆਰ ਹੋ ਕੇ ਤੇ ਚੱਲ ਗਏ ਵਾਂਡੇ ਉਦੋਂ ਜਣੇ।
ਕਿਉਂ? ਲੈ ਤੇ ਉਹਨੂੰ ਕਹ ਪੱਠੇ ਪੁੱਠੇ ਪਾ ਕੇ ਜਾਇਆ ਕਰ ਕਿ ਤੈਨੂੰ ਇਕੱਲੇ ਨੂੰ ਠੇਕਾ ਵਾ।
ਉਹ ਇਦਾਂ ਹੀ ਹੁੰਦਾ ਵਾ ਯਾਰ, ਹੁਣ ਹਿਸਾਬ ਸਾਰਾ ਉਹਦੇ ਕੋਲ ਵਾ ਤੇ ਮੈਂ ਕੀ ਕਵਾਂ।
ਮੈਂ ਤੇ ਤੇਰੇ ਵੱਲ ਆਸ ਨਾਲ ਆਇਆ ਸੀ, ਹੋਰ ਕੋਈ ਬੰਦਾ ਵੀ ਨਹੀਂ ਵਿਹਲਾ।
ਚੱਲ ਕੋਈ ਨਹੀਂ, ਆ ਪੱਠੇ ਕੁਤਰ ਲਈਏ ਫਿਰ ਚੱਲ ਜਾਂਦੇ ਆ।
ਮੈਂ ਕਿਤੇ ਆਵਾਂ ਨਹੀਂ ਤੇਰੇ ਨਾਲ।
ਉਹ ਨਹੀਂ ਨਹੀਂ ਤੂੰ ਰਹਿਣ ਦੇ, ਕੋਈ ਗੱਲ ਨਹੀਂ। ਤੇਰੇ ਨਾਲ ਵੀ ਇੱਕ ਗੱਲ ਕਰਨੀ ਯਾਰ। ਕੱਲ ਆਇਆ ਸੀ ਸ਼ਾਹ ਮੇਰੇ ਵੱਲ, ਤੇ ਜੇ ਕਿਸੇ ਦਿਨ ਲੋੜ ਪਈ ਨਾ ਤੇ ਇੱਥੇ ਘਰ ਬਹਿਣਾ ਵਾ ਘੜੀ।
ਦੱਸੋ। ਅੱਛਾ ਹਾਂ, ਕਿਉਂ ਕੀ ਗੱਲ ਹੋ ਗਈ ਹੈ?
ਯਾਰ ਗੱਲ ਹੁਣ ਤੈਨੂੰ ਕੀ ਦੱਸਾਂ, ਪਤਾ ਤਾਂ ਲੱਗਣਾ ਹੀ ਅੱਜ ਨਹੀਂ ਤੇ ਕੱਲ ਸਾਰਿਆਂ ਨੂੰ।
ਹਾਂ, ਓਏ ਆਹੋ ਮੈਨੂੰ ਗੱਲ ਤੇ ਦੱਸ।
ਆ ਅੱਡ ਉੱਡ ਹੋਣ ਦੀਆਂ ਗੱਲਾਂ ਕਰਨ ਡਿਆ ਸੀ ਵੱਡਾ।
ਅੱਡ ਹੋਣ ਦੀਆਂ ਗੱਲਾਂ ਕਰਨ ਡਿਆ?
ਆਹੋ, ਤੇ ਆਪਾਂ ਇਦਾਂ ਕਰਨਾ ਵਾ ਵੀ ਕਿਸੇ ਦਿਨ ਬਹਿ ਕੇ ਨਾ ਸਾਰੇ ਬੰਦੇ ਹੋਰ ਵੀ ਇਕੱਠੇ ਕਰਾਂਗੇ।
ਹੂੰ ਆਹੋ।
ਤੇ ਯਾਰ ਸਾਰਾ ਹਿਸਾਬ ਇਹਦੇ ਕੋਲ ਵਾ।
ਹੂੰ
ਹੁਣ ਮੰਨ ਲਾ ਕੱਲ ਸਾਨੂੰ ਕੋਈ ਦਵੇ ਨਾ ਕੁਛ ਵੀ, ਤੇ ਅਸੀਂ ਕਿੱਥੇ ਜਾਣਾ?
ਜਿਹੜਾ ਤੇਰਾ ਹਿੱਸਾ ਬਣਦਾ ਉਹ ਥੋੜਾ ਇਹਨੇ ਹੜੱਪ ਲੈਣਾ ਵਾ। ਨਾਲੇ ਚਾਚੇ ਤਾਏ ਸਾਰੇ ਭਾਲਾਂਗੇ, ਅਸੀਂ ਵੀ ਬੈਠਾਂਗੇ ਨਾਲ। ਇਹ ਨਹੀਂ ਵੀ ਦੋਵਾਂ ਤਰ੍ਹਾਂ ਦੀ ਗੱਲ ਕਰਾਂਗੇ, ਤੇਰੀ ਇਕੱਲੇ ਦੀ ਨਹੀਂ ਕਰਦੇ। ਠੀਕ ਆ ਨਾ, ਤੂੰ ਟੈਨਸ਼ਨ ਨਾ ਲੈ। ਜੇ ਵੱਖ ਹੋਣਾ ਹੀ ਆ ਤੇ ਫਿਰ ਚੱਜ ਨਾ ਹੋ। ਉਹ ਕੱਲਾ ਘਰ ਦਾ ਨਾ ਨਿਬੇੜੀ, ਹੁਣ ਪੈਲੀ ਬੰਨੇ ਦਾ ਵੀ ਨਿਬੇੜ ਲਈ।
ਹੂੰ ਮੈਂ ਵੀ ਇਹੋ ਚੀਜ਼ ਸੋਚਣ ਡਿਆ ਵਾਂ ਯਾਰ, ਮੇਰੇ ਤੇ ਖਿਆਲ 'ਚ ਇਹ ਗੱਲ ਹੈ ਹੀ ਨਹੀਂ।
ਆਹੋ। ਹੂੰ
ਇਹ ਕਿਤੇ ਦੋਵੇਂ ਜਣੇ ਗੱਲ ਕਰਨ ਡੇ ਸੀ ਕੋਠੇ ਤੇ ਬੈਠੇ, ਤੇ ਜੋਤ ਗਈ ਸੀ ਕੋਠੇ ਤੇ ਕੱਪੜੇ ਲੈਣ ਖਰੇ ਗਈ ਆ, ਤੇ ਇਹਨੇ ਸੁਣ ਲਿਆ ਵੀ ਯਾਰ ਬੰਦਾ ਪੁੱਛੇ ਜੇ ਤੁਹਾਡੇ ਦਿਮਾਗ 'ਚ ਕੋਈ ਗੱਲ ਹੈਗੀ ਆ ਤੇ ਤੁਸੀਂ ਪਹਿਲਾਂ ਸਾਡੇ ਨਾਲ ਕਰ ਲਓ।
ਅੱਛਾ। ਹੂੰ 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 ਆਹੋ ਆਹੋ।
ਦੱਸਿਆ ਹੀ ਨਹੀਂਗਾ ਸਾਨੂੰ, ਆਪੇ ਹੀ ਸਲਾਹਾਂ ਕਰੀ ਜਾਣ ਡੇ ਆ। ਤੇ ਸਾਨੂੰ ਹੁਣ ਸੱਚੇ ਹੋਣ ਨੂੰ ਇੱਕ ਦਿਨ ਕਹਿਣ ਡਿਆ ਸੀ ਮੈਨੂੰ, ਕਹਿੰਦਾ ਵੀ ਇਹ ਅੱਡ ਕਰਨਾ ਵਾ ਕੰਮ ਸਾਰਾ ਹੀ, ਤੇ ਕਹਿੰਦੇ ਨਿਆਣੇ ਵੱਡੇ ਹੋਣ ਡੇ ਆ, ਚੱਲ ਘਰ ਪਾ ਲਈਏ।
ਅੱਛਾ। ਹੂੰ
ਤੇ ਯਾਰ ਜਦੋਂ ਘਰ ਪੈ ਗਿਆ ਤਾਂ ਮਗਰ ਪੈਲੀ ਇਹਦੇ ਦੂਰ ਰਹਿ ਗਈ ਹੈਂ, ਉਹ ਵੀ ਤੇ ਅੱਡ ਹੋਣੀ ਆ।
ਆਹੋ। ਹੂੰ ਹੂੰ
ਤੇ ਮੈਂ ਤੇ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ ਕਿਤੇ ਬਹਿ ਕੇ, ਤੇ ਹੁਣ ਮੈਂ ਸਗੋਂ ਕਿਹਾ, ਮੈਂ ਕਿਹਾ ਕੋਈ ਨਹੀਂ ਵਾਂਡੇ ਹੋ ਆਓ ਤੁਸੀਂ ਤੇ ਬਹਿ ਕੇ ਗੱਲ ਕਰਦੇ ਆ।
ਅੱਛਾ।
ਆਹ ਤੇ ਸ਼ਾਹ ਨੇ ਮੇਰੇ ਦਿਮਾਗ 'ਚ ਗੱਲ ਪਾਈ ਆ ਤੇ ਫਿਰ ਮੈਨੂੰ ਪਤਾ ਲੱਗਾ ਵਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ।
ਹੂੰ ਹੂੰ
ਆਹੋ, ਉਹ ਵੀ ਕਹਿਣ ਡਿਆ ਸੀ, ਕਹਿੰਦਾ ਜੀ ਚਾਰ ਇਕੱਠੇ ਕਰਕੇ ਤਰੀਕੇ ਨਾਲ ਸਾਰਾ ਕੰਮ ਕਰੀ, ਇਹ ਕੰਮ ਰੋਜ਼ ਰੋਜ਼ ਨਹੀਂ ਹੁੰਦੇ।
ਆਹੋ। ਨਹੀਂ ਨਹੀਂ, ਸਿਆਣੇ ਬੰਦੇ ਭਾਲਾਂਗੇ ਵਿੱਚ।
ਆਹ ਤੇ ਸ਼ਦਾਈ ਕਰਤਾ ਵਾ ਯਾਰ, ਚੰਗਾ ਭਲਾ ਸਾਰਾ ਕੰਮ ਚੱਲਣ ਡਿਆ ਸੀ।
ਆਹੋ। ਮੇਰੀ ਗੱਲ ਸੁਣ, ਜਿੱਦਣ ਹੁਣ ਭਾਲਣੇ ਆ ਨਾ ਬੰਦੇ, ਤੂੰ ਸਾਨੂੰ ਇੱਕ ਦਿਨ ਗੇਤਾ ਦੱਸ ਦੀ, ਫਿਰ ਕੋਈ ਮੈਂ ਕੰਮ ਨਾ ਰੱਖੂੰਗਾ, ਠੀਕ ਆ?
ਠੀਕ ਆ, ਉਹ ਨਹੀਂ ਇਦਾਂ ਹੀ ਕਰਾਂਗੇ ਯਾਰ।
ਤੇ ਜਿਹੜਾ ਤੇਰਾ ਹਿੱਸਾ ਬਣਦਾ ਵਾ ਨਾ, ਉਹ ਤੇ ਤੈਨੂੰ ਅਸੀਂ ਦਵਾਵਾਂਗੇ ਹੀ ਨਾ।
ਹੂੰ
ਇਹ ਆ ਵੀ ਇਹ ਚ ਕਾਹਦਾ ਧੋਖਾ ਵਾ, ਹੋਣਾ ਤੇ ਅੱਧ ਅੱਧੀ ਆ।
ਤੂੰ ਇਦਾਂ ਕਰ, ਤੂੰ ਜੇ ਤੇ ਬਹਿਣਾ ਘੜੀ ਤੇ ਬਹਿ ਜਾ ਇੱਥੇ।
ਉਹ ਬਹਿਣਾ ਨਹੀਂਗਾ, ਫਿਰ ਮੈਂ ਹੋ ਆਉਣਾ ਵਾ ਯਾਰ।
ਹਾਂ। ਮੈਂ ਤਾਂ ਕਹਿਣਾ ਰੁਕ ਜਾਂਦਾ, ਦੋ ਮਿੰਟ ਲੱਗਣੇ ਪੱਠੇ ਕੁਤਰ ਕੇ ਮੈਂ ਨਾਲ ਚੱਲ ਜਾਣਾ ਤੇਰੇ।
ਮੈਂ ਤੇ ਤੇਰੇ ਵੱਲ ਆਇਆ, ਮੈਂ ਚੱਲ ਵਿਹਲਾ ਹੋਣਾ ਵਾ। ਉਹ ਨਹੀਂ, ਫਿਰ ਮੈਂ ਹੋ ਆਉਣਾ, ਫਿਰ ਮੁੰਡੇ ਦੇ ਉੱਥੇ ਰਸ਼ ਪੈ ਜਾਣਾ।
ਚੱਲ ਠੀਕ ਹੈ, ਇਦਾਂ ਕਰ ਲੈ। ਹੈਂ, ਠੀਕ ਹੈ, ਠੀਕ ਠੀਕ ਕਰ ਦੂੰਗਾ, ਕਰ ਦੂੰਗਾ।
ਆਹ ਚੱਲ ਠੀਕ ਆ ਫਿਰ ਹੈਂ। ਕੋਈ ਨਹੀਂ, ਮੈਨੂੰ ਫੋਨ ਕਰਦੀ, ਮੈਂ ਆ ਜਾਊਂਗਾ। ਆਹ।
ਚੱਲ ਇੱਕ ਦੋ ਬੰਦੇ ਹੋਰ ਹੱਥਾਂ 'ਚ ਰੱਖਣਾ ਵਾ, ਕੱਲ ਨੂੰ ਕਿਤੇ ਲੋੜ ਹੀ ਪੈ ਜਾਂਦੀ ਆ। ਚੱਲ ਇਹ ਆ ਵੀ ਮੇਰੇ ਵੱਲ ਦੀ ਗੱਲ ਤੇ ਕਰਨਗੇ। ਕੋਈ ਗੱਲ ਨਹੀਂ, ਦੋ ਚਾਰ ਬੰਦਿਆਂ ਨਾਲ ਹੋਰ ਗੱਲ ਕਰਦਾ, ਦਲਜੀਤ ਵੱਲ ਵੀ ਜਾਣਾ, ਉਹਨਾਂ ਨੂੰ ਕਹਿਣਾ ਵੀ ਜੇ ਕਿਤੇ ਕੱਲ ਨੂੰ ਕੋਈ ਗੱਲਬਾਤ ਹੋਈ ਨਾ ਤੇ ਗੱਲ ਮੇਰੇ ਵੱਲ ਦੀ ਕਰਿਓ। ਤੇ ਨਾਲੇ ਗੱਲ ਵੀ ਸਹੀ ਆ ਲਵਲੀ ਦੀ, ਜਦੋਂ ਘਰ ਹੀ ਅੱਡ ਹੋ ਗਿਆ ਤੇ ਪੈਲੀ ਦਾ ਕੀ ਰਹਿ ਗਿਆ ਮਗਰ? ਪੈਲੀ ਤੇ ਡੰਗਰਾਂ ਦਾ ਨਾਲ ਹੀ ਸਾਰਾ ਕੰਮ ਨਿਬੇੜਨਾ, ਰੋਜ਼ ਰੋਜ਼ ਦਾ ਸਿਆਪਾ ਮੁੱਕੇਗਾ।